ਜੀ ਆਪਾਂ ਆਏ ਆ ਮੋਗੇ ਨਿਊ ਹੌਲੈਂਡ ਟਰੈਕਟਰ ਵਾਲਿਆਂ ਦੀ ਏਜੰਸੀ 'ਚ ਤੇ ਨਵੇਂ ਟਰੈਕਟਰਾਂ ਬਾਰੇ ਪੁੱਛਦੇ ਆਂ ਬਾਈ ਤੋਂ, ਕੀ ਹਿਸਾਬ ਕਿਤਾਬ ਆ, ਰੇਟ ਰੂਟ। ਹੋਰ ਬਾਈ ਜੀ, ਠੀਕ ਠਾਕ?
ਵਧੀਆ ਜੀ ਵਧੀਆ, ਹੋਰ ਸੁਣਾਓ ਜੀ, ਠੀਕ ਠਾਕ ਜੀ?
ਬਸ ਵਧੀਆ ਜੀ।
ਹੋਰ ਘਰ ਪਰਿਵਾਰ ਠੀਕ ਸਾਰੇ ਜੀ?
ਹਾਂਜੀ ਹਾਂਜੀ ਵਧੀਆ। ਤੇ ਟਰੈਕਟਰਾਂ ਬਾਰੇ ਆਪਣੇ ਨਵਿਆਂ ਬਾਰੇ ਦੱਸ ਦਿਓ।
ਟਰੈਕਟਰ ਆਪਣੇ ਕੋਲ ਛੱਤੀ ਤੀਹ ਸਪੈਸ਼ਲ ਐਡੀਸ਼ਨ ਦੇ ਵਿੱਚ ਹੈ ਜੀ।
ਹਾਂਜੀ।
ਟੂ ਵੀਲ ਹੈ।
ਹਾਂਜੀ।
ਇਹਦਾ ਰੰਗ ਮੈਟੈਲਿਕ ਹੈ।
ਹਾਂਜੀ।
ਸੀਟ ਆਰਮ ਸਟੇਬਲ ਆ। ਅੱਗੇ ਪੈਰਦਾਨ ਇੱਕ ਹੁੰਦਾ ਸੀ ਚੜ੍ਹਨ ਵਾਸਤੇ, ਹੁਣ ਡਬਲ ਕਰਤਾ।
ਹਾਂਜੀ।
ਇੱਕ ਸਟੀਅਰਿੰਗ ਅੱਗੇ ਨੀਵਾਂ ਸੀ, ਸਟੀਅਰਿੰਗ ਦੋ ਇੰਚ ਉੱਚਾ ਕਰਤਾ।
ਠੀਕ ਹੈ ਜੀ।
ਠੀਕ ਹੈ ਜੀ, ਆਰਮ ਸਟੇਬਲ ਸੀਟ ਹੋ ਗਈ, ਮੈਟ ਲੱਗੇ, ਰੈਮ ਸਿਲੰਡਰ ਲੱਗਾ। ਰੈਮ ਸਿਲੰਡਰ ਨਾਲ ਪਿੱਛੇ ਪੰਜ ਕੁਇੰਟਲ ਲਿਫਟ ਕਪੈਸਿਟੀ ਹੋਰ ਵੱਧਦੀ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ, ਆਹ ਰੈਮ ਸਿਲੰਡਰ ਲੱਗਾ। ਇਹ ਆਪਣੇ ਹਰ ਟਰੈਕਟਰ ਨੂੰ ਆਉਂਦਾ।
ਅੱਛਾ ਜੀ। ਟੋਟਲ ਕਿੰਨੀ ਦੀ ਲਿਫਟ ਕਪੈਸਿਟੀ ਨਾ?
ਤਿੰਨ ਹਜ਼ਾਰ ਜੀ ਟੋਟਲ ਲਿਫਟ ਕਪੈਸਿਟੀ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ, ਰੰਗ ਇਹਦਾ ਮੈਟੈਲਿਕ ਹੈ।
ਹਾਂਜੀ।
ਤੇ ਹੋਰ ਨਿੱਕੀਆਂ ਨਿੱਕੀਆਂ ਅੱਗੇ ਜਿਵੇਂ ਕਿ ਤੇਲ ਦੀਆਂ ਲਾਈਨਾਂ ਨੂੰ ਇੱਧਰੋਂ ਬਣੀਆਂ, ਅੱਗੇ ਫਿਲਟਰ ਸਿੱਧੀ ਥੱਲੇ ਆ ਜਾਂਦੀ।
ਹੂੰ।
ਹੁਣ ਇਹਦੀ ਸਪਲਾਈ ਮਾੜੀ ਜਿਹੀ ਚੇਂਜ ਕੀਤੀ ਹੈ। ਠੀਕ ਹੈ ਜੀ, ਟਰਬੋ ਲੱਗਾ।
ਹਾਂ।
ਟਰਬੋ ਅੱਗੇ ਉੱਚਾ ਹੁੰਦਾ ਸੀ, ਹੁਣ ਮਾੜਾ ਜਿਹਾ ਨੀਵਾਂ ਕਰਤਾ।
ਠੀਕ ਹੈ ਜੀ।
ਟਰਬੋ ਦਾ ਫਰਕ ਪਾਤਾ ਤੇ ਬਾਕੀ ਬੈਟਰੀ ਅੱਗੇ ਹੀ ਹੈ।
ਹਾਂਜੀ।
ਏਅਰ ਕੂਲਰ ਸਿਸਟਮ ਆ, ਠੰਡਾ ਹੁੰਦਾ ਸਾਰਾ।
ਹਾਂ।
ਪਾਵਰ ਸਟੀਅਰਿੰਗ ਦਾ ਤੇਲ ਵੱਖਰਾ, ਪੰਪ ਵੱਖਰਾ। ਆਮ ਕੀ ਹੁੰਦਾ, ਵਿੱਚ ਹੀ ਪੰਪ ਜੇ ਖੜ ਗਿਆ ਤੇ ਗਾਂਹ ਪਾਵਰ ਖੜ ਜਾਂਦਾ, ਪਾਵਰ ਖੜ ਗਿਆ ਤੇ ਪਿੱਛੇ ਖੜ ਜਾਂਦੀ ਲਿਫਟ।
ਠੀਕ ਹੈ ਜੀ। ਹਾਂਜੀ।
ਤੇ ਇਹ ਡਰਾਈ ਏਅਰ ਕਲੀਨਰ, ਸੁੱਕਾ ਏਅਰ ਕਲੀਨਰ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ।
ਬਾਕੀ ਆਪਣੇ ਕੋਲ ਪੁਰਾਣੇ ਟਰੈਕਟਰ ਵੀ ਕਾਫੀ ਖੜੇ ਆ, ਜਿਵੇਂ ਕਿ ਅਰਜਨ ਹੋ ਗਿਆ ਛੱਤੀ ਤੀਹ ਪੈਂਹਠ ਸੌ, ਠੀਕ ਹੈ ਜੀ।
ਹਾਂ, ਪੁਰਾਣੇ ਤਾਂ ਇੱਧਰ ਬਹੁਤ ਖੜੇ ਆ। ਹੂੰ।
ਉੱਚੇ ਮਾਡਲ, ਉੱਨੀ ਮਾਡਲ ਵੀ ਆਪਣੇ ਕੋਲ ਖੜਾ, ਛੱਤੀ ਤੀਹ ਸਪੈਸ਼ਲ ਐਡੀਸ਼ਨ ਆ, ਵਨ ਟਰੈਕ ਖੜਾ ਆਪਣੇ ਕੋਲ ਤੇ ਛੱਤੀ ਤੀਹ ਸੁਪਰ ਵੀ ਖੜੇ ਆ।
ਹਾਂਜੀ। ਬਾਕੀ ਸੰਦ ਆਪਣੇ ਕੋਲੇ ਕਿਹੜੇ ਕਿਹੜੇ ਆ?
ਆਪਣੇ ਕੋਲ ਮਾਸ਼ੋ ਦੇ ਸੁਪਰ ਸੀਡਰ ਹੈਗੇ ਜੀ, ਜਗਜੀਤ, ਜਸਵੰਤ ਆ।
ਅੱਛਾ। ਹਾਂਜੀ।
ਤੇ ਹੋਰ ਆਪਣੇ ਕੋਲ ਲੈਮਕਨ ਦੀ ਏਜੰਸੀ, ਲੈਮਕਨ ਦੇ ਪਲਾਓ ਹੋ ਗਏ, ਰੋਟਾਵੇਟਰ ਹੋ ਗਏ, ਦਸ ਫੁੱਟ, ਨੌ ਫੁੱਟਾ ਰੋਟਾਵੇਟਰ ਤੇ ਮਾਸ਼ੋ ਦੇ ਦੋਵਾਂ ਸੇਮ ਹੀ ਹੈ।
ਠੀਕ ਹੈ ਜੀ।
ਕੁਆਲਿਟੀਆਂ ਬਹੁਤ ਵਧੀਆ ਤੇ ਪੇਂਟ ਦੀ ਕੁਆਲਿਟੀ ਆ ਗਈ, ਨੰਬਰ ਆਫ ਬਲੇਡ ਜ਼ਿਆਦੇ ਇਹਦੇ।
ਹੂੰ।
ਤੇ ਉਸ ਤੋਂ ਬਾਅਦ ਆਪਣੇ ਕੋਲ ਛੱਤੀ ਤੀਹ ਚੌਦਾਂ ਮਾਡਲ ਵੀ ਬਾਹਰ ਖੜਾ।
ਠੀਕ ਹੈ ਜੀ।
ਤੇ ਗੱਲ ਕਰੀਏ ਸੀ ਆਰ ਡੀ ਪੰਜਾਬੀ ਵੀ ਆਪਣੇ ਕੋਲ ਆਈ ਅਵੇਲੇਬਲ ਹੈ। ਠੀਕ ਹੈ ਜੀ।
ਇਹਦੇ ਬਾਰੇ ਮਾੜਾ ਜਿਹਾ ਦੱਸ ਦਿਓ।
ਇਹ ਇਹ economy eco eco plus power mode ਇਹਦੇ ਵਿੱਚ ਆ ਜਾਂਦਾ ਜੀ।
ਅੱਛਾ।
ਮੰਨ ਕੇ ਚਲੋ ਇਹਦਾ ਆਹ ਲਿਖਿਆ ਇੱਥੇ ਇਕੋ ਇਕੋ ਪਲੱਸ, ਯਾਨੀ ਕਿ ਪੰਤਾਲੀ ਪਾਵਰ ਟਾਰਕ, ਇਹਦੇ ਨਾਲ ਟਾਰਕ ਵਾਧਾ ਘਟਦਾ।
ਹਾਂ। ਹਾਂ।
ਮੰਨ ਲਓ ਇਕੋ ਇਕੋ ਪਲੱਸ ਹੋ ਗਿਆ, ਪਾਵਰ ਮੋਡ ਹੋ ਗਿਆ ਵਿਚਾਲੇ, ਪਾਵਰ ਪੰਤਾਲੀ ਪਾਵਰ, ਪਚਵੰਜਾ ਪਾਵਰ ਤੇ ਪੈਂਹਠ ਪਾਵਰ ਦਾ ਆਪਾਂ ਕੰਮ ਲੈ ਸਕਦੇ ਟਰੈਕਟਰ ਤੋਂ, ਯਾਨੀ ਕਿ ਇੱਕ ਇੰਜਨ ਦੇ ਵਿੱਚ ਤਿੰਨ ਇੰਜਨ।
ਹਾਂ। ਹਾਂ। ਠੀਕ ਹੈ ਜੀ। ਹਾਂਜੀ।
ਇਹਦੀ ਜਿਹੜੀ ਮੂਹਰਲੇ ਰਿਡਕਸ਼ਨ ਹੈ, ਇਹਦੇ ਚ ਲੀਟਰ ਸਵਾ ਲੀਟਰ ਤੇਲ ਪੈਂਦਾ। ਇਹ ਆਪਾਂ ਤਿੰਨ ਸੌ ਘੰਟੇ ਦੇ ਚੇਂਜ ਕਰੀਦਾ, ਛੇ ਸੌ ਘੰਟੇ ਦੇ ਇਹਦੀ ਵੈਸੇ ਸਰਵਿਸ ਹੁੰਦੀ ਹੈ ਜੀ, ਲੰਮ ਲੌਂਗ ਟਾਈਮ ਹੁੰਦੀ ਹੈ।
ਹਾਂ। ਹਾਂ। ਹਾਂਜੀ। ਹਾਂਜੀ।
ਵੇਟ ਇਹਨੂੰ ਪਿੱਛੇ ਇੱਕ ਇੱਕ ਪਿੱਛੇ ਆਉਂਦਾ, ਚਾਰ ਅੱਗੇ ਆਉਂਦੇ। ਵੇਟ ਵੇਟ ਕੈਰੀਅਰ ਆਉਂਦਾ, ਛਤਰੀ ਆਉਂਦੀ, ਨਾਲ ਆਰਮ ਸਟੇਬਲ ਸੀਟ।
ਹਾਂਜੀ।
ਜਿਵੇਂ ਕਿ ਮੰਗਾ ਚੱਲ ਜੌਂਡੀਅਰ ਲਾ ਲਓ, ਜੌਂਡੀਅਰ ਨੂੰ ਇਹ ਚੀਜ਼ਾਂ ਆਉਂਦੀਆਂ ਨਹੀਂ, ਵੇਟ ਵੂਟ ਨਹੀਂ ਆਉਂਦੇ ਨਾਲ।
ਹੂੰ। ਹਾਂਜੀ।
ਆਪਣੇ ਸਾਰਾ ਟੌਪ ਮਾਡਲ ਆ, ਹੁੱਕ ਬਾ ਪਾ ਕੇ ਦੇਣੀ ਆਪਾਂ।
ਹਾਂਜੀ।
ਡਰਾਵਰ ਹੈਗੀ, ਟੋਪ ਲਿੰਕ ਹੈਗੀ, ਨਾਲ ਟੂਲ ਕਿੱਟ ਹੁੰਦੀ ਹੈ। ਇਹ ਸੀ ਆਰ ਡੀ ਹੋ ਗਿਆ ਜੀ।
ਹਾਂਜੀ। ਇਹਦਾ ਰੇਟ ਰੂਟ ਕਿੰਨਾ ਹੋਣਾ?
ਇਹਦਾ ਰੇਟ ਹੈਗਾ ਚੌਦਾਂ ਲੱਖ ਤੇ ਅੱਸੀ ਹਜ਼ਾਰ ਰੁਪਈਆ ਜੀ, ਫੋਰ ਵੀਲ ਜੀ।
ਚੌਦਾਂ ਲੱਖ ਅੱਸੀ ਹਜ਼ਾਰ ਰੁਪਈਆ।
ਹਾਂ, ਤੇ ਉਹ ਛੱਤੀ ਸੌ ਦੋ ਆਲਰਾਊਂਡਰ ਖੜਾ ਆਪਣੇ ਕੋਲ।
ਠੀਕ ਹੈ ਜੀ।
ਉਹ ਇਹ ਵੀ four by four M P model ਆ ਜੀ ਇਹ।
ਹਾਂਜੀ। ਹਾਂਜੀ।
ਇਹ ਐਮਪੀ ਦੇ ਵਿੱਚ ਅਹ ਸਾਲ ਭਰ ਇੱਥੇ ਚੌਲ ਲੱਗਦੇ ਆ, ਚੌਲਾਂ ਦੀ ਬਿਜਾਈ ਹੁੰਦੀ ਹੈ, ਝੋਨਾ ਲੱਗਦਾ, ਤੇ ਇਹਦੇ ਕਰਕੇ ਇਹਦੇ ਜਿਹੜੇ ਆ ਮੂਹਰੇ ਐਕਸਲ ਆ ਸਾਰੇ ਪੂਰਾ ਕਵਰ ਹੀ ਹੈ।
ਹਾਂ। ਹਾਂ। ਹੂੰ।
ਇਹਨੂੰ ਐਮਪੀ ਮਾਡਲ ਕਹਿੰਦੇ, ਇਹਦੇ ਨਾਲ ਛਤਰੀ ਨਹੀਂ ਹੁੰਦੀ।
ਅੱਛਾ। ਅੱਛਾ।
ਜਿਹਨੂੰ ਛਤਰੀ ਆਉਂਦੀ ਉਹਦੇ ਟਾਇਰ ਮਾੜੇ ਜਿਹੇ ਵੱਡੇ ਹੁੰਦੇ ਆ ਤੇ ਅਹ, ਅੱਗੋਂ ਉਹ ਵੀ ਖੁੱਲਾ ਹੁੰਦਾ ਸਿਸਟਮ ਜਿਹਾ।
ਹਾਂਜੀ।
ਤੇ ਆਪਣੇ ਕੋਲ ਪ- ਚਾਰ ਪਾਉਣ ਵਾਲੀ ਮਸ਼ੀਨ ਸ਼ਕਤੀਮਾਨ ਦੀ ਇਹ ਵੀ ਹੈਗੀ ਆਪਣੇ ਕੋਲ।
ਇਹਦਾ ਰੇਟ ਦੱਸ ਦਿੰਦੇ।
ਇਹਦਾ ਰੇਟ ਹੈਗਾ ਜੀ ਸਾਢੇ ਨੌ ਲੱਖ ਰੁਪਈਆ ਜੀ।
ਸਾਢੇ ਨੌ ਲੱਖ ਰੁਪਈਆ।
ਜੀ ਹੂੰ।
ਠੀਕ ਹੈ ਜੀ।
ਇੱਕ ਇਹਨਾਂ ਛਤਰੀ ਵਾਲਾ ਮਾਡਲ ਆਉਂਦਾ, ਉਹ ਰੁਪਈਆ ਪੈਂਤੀ ਚਾਲੀ ਹਜ਼ਾਰ ਵੱਧ ਰੇਟ।
ਠੀਕ ਹੈ ਜੀ।
ਉਦੋਂ ਬਾਅਦ ਆਪਣੇ ਕੋਲ ਛੱਤੀ ਤੀਹ ਉਹ ਸਪੈਸ਼ਲ ਐਡੀਸ਼ਨ ਫੋਰ ਵੀਲ ਵੀ ਆ ਗਏ ਬਾਹਰ, ਉਹ ਖੜੇ।
ਠੀਕ ਹੈ ਜੀ।
ਫੋਰ ਵੀਲ ਵੀ ਛੱਤੀ ਦੀ, ਅੱਜ ਕੱਲ੍ਹ ਜ਼ਮਾਨਾ ਫੋਰ ਵੀਲ ਦਾ, ਫੋਰ ਵੀਲ ਲੈਣਾ ਚਾਹੀਦਾ ਹੀ ਹੈ ਜ਼ਿਮੀਂਦਾਰਾਂ ਨੂੰ।
ਹੂੰ। ਹਾਂਜੀ।
ਹਰ ਅੱਜ ਕੱਲ੍ਹ ਨੀਡ ਹੈਗੀ ਆ, ਜਿਵੇਂ ਅੱਜ ਐਤਕੀ ਹੁਣ ਮੀਂਹ ਮੂੰਹ ਘੱਟ ਪਏ ਆ, ਜੇ ਬਾਰਿਸ਼ਾਂ ਇਹੀ ਵੱਧ ਪੈਂਦੀਆਂ ਤੇ ਫੋਰ ਵੀਲ ਦੀ ਬੁੱਕਤ ਜ਼ਿਆਦਾ ਹੀ ਪੈਂਦੀ, ਜਿਵੇਂ ਕਿ ਆਪਾਂ ਚਾਰ ਪੌਣੇ ਚਾਰ ਵਜੇ।
ਹਾਂਜੀ। ਆ ਚਾਰ ਪਾਉਣ ਵਾਲੀਆਂ ਮਸ਼ੀਨਾਂ ਤੇ ਫੋਰ ਬਾਈ ਚੱਲਦਾ ਫਿਰ।
ਬਿਲਕੁਲ ਬਿਲਕੁਲ, ਫੋਰ ਵੀਲ ਦੀ ਲੋੜ ਆ।
ਹੂੰ।
ਅਸੀਂ ਹਰ ਕਿਸੇ ਨੂੰ ਸੁਜੈਸ਼ਨ ਕਰਦੇ ਆ ਵੀ ਬਾਹਲਾ ਫੋਰ ਵੀਲ ਹੀ ਲਓ ਟਰੈਕਟਰ, ਬਹੁਤ ਵਧੀਆ।
ਹਾਂਜੀ।
ਆਉਣ ਵਾਲੀ ਜਿਹੜੀ ਜਨਰੇਸ਼ਨ ਆ ਉਹ ਵੀ ਫੋਰ ਵੀਲ ਨੂੰ ਪ੍ਰੋਵਾਈਡ ਕਰਦੀ ਹੈ।
ਹਾਂਜੀ।
ਇਹੀ ਮਾਡਲ 'ਚ ਹੁਣ ਟਾਇਰ ਮੂਹਰਲੇ ਫੋਰ ਵੀਲ ਆ ਗਏ।
ਹਾਂਜੀ।
ਠੀਕ ਹੈ ਜੀ। ਬਾਕੀ ਥੱਲੋਂ ਪ- ਜਿਵੇਂ ਆ ਬਿਲਕੁਲ ਢਕੀ ਹੈ ਛਾਬਟੇ ਦੀ, ਆਮ ਦੀ ਉਹ ਚੱਲਦੀ ਦੇਖਦੀ ਹੁੰਦੀ, ਮੰਨ ਕੇ ਚਲੋ ਹੋਰ ਟਰੈਕਟਰ ਲਾ ਲਈਏ, ਆਪਾਂ ਪ੍ਰੀਤ ਲਾ ਲਈਏ, ਕੋਈ ਹੋਰ ਲਾ ਲਓ।
ਹਾਂਜੀ। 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 ਹਾਂਜੀ।
ਹਾਂਜੀ, ਤੇ ਇਹਦਾ ਵੀ ਰੰਗ ਮਟੈਲਿਕ ਆ। ਪਹਿਲਾਂ ਇਹ ਫੋਰ ਵੀਲ 'ਚ ਸਪੈਸ਼ਲ ਐਡੀਸ਼ਨ ਨਹੀਂ ਲਿਖਿਆ ਹੁੰਦਾ ਸੀ, ਹੁਣ ਇਹਨੂੰ ਮਟੈਲਿਕ ਪੇਂਟ ਕਰਕੇ ਸਪੈਸ਼ਲ ਐਡੀਸ਼ਨ ਲਿਖਿਆ ਹੁੰਦਾ ਇਹਨੂੰ, ਪਹਿਲਾਂ ਨਹੀਂ ਹੁੰਦਾ ਸੀਗਾ।
ਹਾਂਜੀ। ਠੀਕ ਹੈ ਜੀ। ਹਾਂਜੀ।
ਹੁਣ ਆਪਣੇ ਕੋਲ ਦੋਵੇਂ ਟਰੈਕਟਰ ਖੜੇ, ਫੋਰ ਵੀਲ ਵੀ ਹੈ।
ਇਹਦਾ ਰੇਟ ਕੀ ਹੈ ਜੀ?
ਇਹ ਗਿਆਰਾਂ ਲੱਖ ਪੈਂਹਠ ਹਜ਼ਾਰ ਰੁਪਈਆ ਜੀ।
ਗਿਆਰਾਂ ਲੱਖ ਪੈਂਹਠ ਹਜ਼ਾਰ ਰੁਪਈਆ।
ਜੀ।
ਠੀਕ ਹੈ ਜੀ।
ਤੇ ਬਾਕੀ ਜੀ ਆਇਆਂ ਨੂੰ, ਤੁਹਾਡਾ ਧੰਨਵਾਦ ਬਹੁਤ ਬਹੁਤ। ਤੇ ਬਾਕੀ ਆਪਣੇ ਕੋਲ ਪੁਰਾਣੇ ਵੀ ਖੜੇ ਟਰੈਕਟਰ।
ਛਪੰਜਾ ਤੀਹ ਦਾ ਹੁਣ ਕਿਵੇਂ ਆ?
ਪੰਜਾ ਵੀ ਬਹੁਤ ਵਧੀਆ ਟਰੈਕਟਰ ਚੱਲਦਾ ਜੀ।
ਛਪੰਜਾ ਤੀਹ।
ਪੰਜਾ ਤੀ ਉਦੋਂ ਸਿਰਾ ਜੀ, ਉਹ 'ਚ ਆ ਜਾਂਦੀ ਹੈ ਪੈਂਹਠ ਪਾਵਰ, ਪਚਵੰਜਾ, ਪੈਂਹਠ, ਪਝੱਤਰ ਪਾਵਰ ਆ ਜਾਂਦੀ ਉਹ 'ਚ।
ਹਾਂ।
ਤੇ ਜਿਹੜਾ ਛਪੰਜਾ ਵੀਹ ਹੈ, ਇਹ 'ਚ ਪੰਤਾਲੀ, ਪਚਵੰਜਾ, ਪੈਂਹਠ ਪਾਵਰ ਆ ਜਾਂਦੀ ਜੀ।
ਤੇ ਛਪੰਜਾ ਤੀਹ ਦਾ ਰੇਟ ਕਿੰਨਾ ਚੱਲ ਰਿਹਾ ਹੁਣ?
ਛਪੰਜਾ ਤੀਹ ਸਾਢੇ ਅਠਾਰਾਂ ਲੱਖ ਰੁਪਈਆ ਜੀ।
ਸਾਢੇ ਅਠਾਰਾਂ ਲੱਖ ਦਾ।
ਜੀ ਸਰ। ਬਾਕੀ ਆਪਣੇ ਕੋਲ ਰੋਟਾਵੇਟਰ ਬੇਟਾ ਰੋਟਾਵੇਟਰ ਵੀ ਹੈਗੇ ਤੇ ਦੂਜੇ ਮਾਸ਼ੋ ਦੇ ਸੁਪਰ ਸੀਡਰ।
ਠੀਕ ਹੈ। ਠੀਕ ਹੈ ਜੀ।
ਹੁਣ ਸਬਸਿਡੀਆਂ ਨਿਕਲੀਆਂ, ਬਸ ਸੋਮਵਾਰ ਨੂੰ ਕੱਲ੍ਹ ਲਿਸਟਾਂ ਆਉਣਗੀਆਂ ਤੇ ਲੋਕੀ ਰੁਝਾਨ ਲੈਣਗੇ।
ਹਾਂ।
ਤੇ ਆਪਣੇ ਕੋਲ ਹਰ ਪ੍ਰਕਾਰ ਦੇ ਖੇਤੀਬਾੜੀ ਦੇ ਸੰਦ ਆ ਹੁਣ।
ਸੰਦ ਸਾਰੇ ਹੀ ਹੈ ਨਾ?
ਹਾਂਜੀ, ਬੇਲਰ ਨਿਊ ਹੋਲੈਂਡ ਦੇ ਵੀ ਆਪਣੇ ਕੋਲ ਹੈਗੇ, ਰੈਕ ਹੈਗੇ ਆ, ਸਾਰਾ ਸਮਾਨ ਅਵੇਲੇਬਲ ਆ।
ਹਾਂਜੀ।
ਤੇ ਪਲੀਜ਼ ਦਰਸ਼ਨ ਦਿਓ।
ਠੀਕ ਠੀਕ ਹੈ ਜੀ।
ਤੇ ਹੁਣ ਜਿਵੇਂ ਜਿਵੇਂ ਨਿਕਲਣਗੀਆਂ ਕੱਲ੍ਹ ਨੂੰ ਆਪਾਂ ਨੂੰ ਲਿਸਟਾਂ ਆ ਜਾਣੀਆਂ ਸਾਰੀਆਂ ਆਲਰੇਡੀ, ਤੇ ਦਿਓ ਦਰਸ਼ਨ, ਫੋਨ ਵੀ ਕਰਾਂਗੇ।
ਹਾਂਜੀ ਹਾਂਜੀ। ਬਾਕੀ ਆਪਣੇ ਪੁਰਾਣੇ ਟਰੈਕਟਰਾਂ ਦਾ ਰੇਟ ਤੁਸੀਂ ਮੌਕੇ ਤੇ ਫੋਨ ਤੇ ਦੱਸ ਦਿਓਗੇ ਨਾ?
ਹਾਂ, ਮੌਕੇ ਤੇ ਮੌਕੇ ਤੇ ਦੱਸਾਂਗੇ ਜੀ।
ਇਹਦਾ ਬਹੁਤ ਖੜੇ ਆਪਣੇ ਕੋਲੇ।
ਬਹੁਤ ਖੜੇ, ਬਹੁਤ ਜ਼ਿਆਦਾ ਖੜੇ ਸੀ ਉੱਧਰ ਪਿੱਛੇ ਬਾਹਰ ਵੀ ਖੜੇ ਸੀਗੇ।
ਹਾਂਜੀ ਹਾਂਜੀ ਹਾਂਜੀ।
ਬਾਕੀ ਆਪਣੇ ਕੋਲ ਉੱਨੀ ਮਾਡਲ ਵੀ ਛੱਤੀ ਦੀ ਖੜੇ, ਚੌਦਾਂ ਮਾਡਲ ਖੜੇ ਆ, ਹਾਂ ਤੇਰਾਂ ਮਾਡਲ ਵੀ ਖੜੇ, ਹਾਂਜੀ ਪੁਰਾਣੇ ਖੜੇ।
ਅੱਛਾ, ਉੱਨੀ ਮਾਡਲ ਵੀ ਖੜੇ ਨਵੇਂ ਵਾਲੇ ਹਾਲਤ 'ਚ। ਠੀਕ ਹੈ ਜੀ।
ਬਾਕੀ ਅਰਜਨ ਖੜੇ, ਪ੍ਰੀਤ ਖੜੇ ਆ, ਅੱਡੋ ਅੱਡ ਖੜੇ ਆ, ਤੇ ਉਹ ਤੁਹਾਨੂੰ ਮੌਕੇ ਤੇ ਦੱਸਾਂਗੇ ਕੀ ਕੀ।
ਹੂੰ। ਆਹ ਰੇਟ ਉਹਨਾਂ ਦਾ ਮੌਕੇ ਤੇ ਹੋ ਜਾਊਗਾ।
ਜੀ ਸਰ ਜੀ।
ਠੀਕ ਹੈ ਜੀ ਬਾਈ, ਧੰਨਵਾਦ ਜੀ।
ਓਕੇ ਜੀ, ਧੰਨਵਾਦ ਜੀ, Thank you.
ਹਾਂ, ਧੰਨਵਾਦ।